ਲਓ ਜੀ, ਅੱਜ ਛੇਵਾਂ ਦਿਨ ਆ, ਅੱਜ ਫੇਰ ਨਹੀਂ ਇਹਨਾਂ ਨੇ ਢੇਰੀ ਬਣਾਈ। ਉਹ ਵੀ ਮਿੱਤਰੋ, ਅੱਜ ਹਫਤਾ ਹੋ ਗਿਆ ਤੇ ਅੱਜ ਹੀ ਢੇਰੀ ਬਣਾਉਣ ਲੱਗ ਗਏ। ਅੱਠ ਟਰਾਲੀਆਂ ਬਣੀਆਂ ਨੇ ਚਾਰ ਕਿੱਲੇ ਚੋਂ। ਨਵੇਂ ਬਲੌਗ 'ਤੇ ਤੁਹਾਡਾ ਸਵਾਗਤ ਹੈ। ਉਹ ਵੀ ਮਿੱਤਰੋ, ਅੱਜ ਆਪਾਂ ਵੱਢਣੀ ਆ ਕਣਕ। ਆਪਣੀ ਕਿਰਪਾਨ ਆ ਗਈ ਤੇ ਟਰੈਕਟਰ ਟਰਾਲੀ ਵੀ ਆਪਣਾ ਆ ਗਿਆ ਤੇ ਹੁਣ ਵੱਢਣ ਲੱਗਾਂਗੇ। ਉਹ ਵੀ ਮਿੱਤਰੋ, ਲੱਗੀ ਕਿਰਪਾਨ ਤੇ ਆਪਾਂ ਆਲੇ ਦੁਆਲਿਓਂ ਬੱਲੀਆਂ ਵੱਢਾਂਗੇ। ਲਓ ਵੀ ਮਿੱਤਰੋ, ਆਪਣੀ ਥੋੜੀ ਜਿਹੀ ਰਹਿ ਗਈ ਕਣਕ ਵੱਢਣ ਵਾਲੀ। ਲਓ ਵੀ ਮਿੱਤਰੋ, ਆਪਣੀ ਵੱਢੀ ਗਈ ਕਣਕ ਤੇ ਹੁਣ ਜਾਵਾਂਗੇ ਮੰਡੀ 'ਚ। ਲਓ ਵੀ ਮਿੱਤਰੋ, ਆਪਾਂ ਲਾਤੀ ਟਰਾਲੀ ਕਣਕ ਦੀ ਮੰਡੀ 'ਚ। ਤੇ ਕੱਲ ਆਪਣੀ ਕਣਕ ਵੱਢੀ ਗਈ ਸੀਗੀ ਤੇ ਰਾਤ ਲਾਹੇ ਆਏ ਸੀਗੇ ਕਣਕ, ਤੇ ਦੇਖਦੇ ਆ ਹੁਣ ਕਦੋਂ ਤੁਲਦੀ ਆ ਕਣਕ। ਵੈਸੇ ਹੁਣ ਕਹਿੰਦੇ ਮੋਇਸਚਰ ਚੈੱਕ ਕਰਦੇ ਆ ਕਣਕ ਦਾ ਵੀ, ਜਿਵੇਂ ਜੀਰੀਆਂ ਦਾ ਕਰਦੇ ਹੁੰਦੇ ਸੀ। ਕਹਿੰਦੇ ਬਾਰਾਂ ਮੋਇਸਚਰ ਤੇ ਭਰਾਂਗੇ, ਦੇਖਦੇ ਆ। ਤੇ ਅੱਜ ਜਾ ਕੇ ਦੇਖਾਂਗੇ ਮੰਡੀ 'ਚ ਕੀ ਬਣਦਾ। ਤੇ ਰਾਤ ਹਨੇਰੀ ਤੇ ਮੀਂਹ ਆਉਣ ਦੀ ਸੰਭਾਵਨਾ ਸੀਗੀ ਤੇ ਡੈਡੀ ਹੋਣੀ ਆਹ ਪੱਲੀਆਂ ਵੱਡੀਆਂ ਵੱਡੀਆਂ ਤਰਪਾਲਾਂ ਨਾਲ ਢੱਕ ਗਏ ਸੀ ਢੇਰੀਆਂ, ਤੇ ਹੁਣ ਅਸੀਂ ਦੇਖਣਾ ਆ ਢੇਰੀ ਬਣ ਗਈ ਕਿ ਨਹੀਂ। ਤੇ ਬਸ ਆਹ ਪੱਖਾ ਆਪਣੇ ਲੱਗੂਗਾ, ਦੇਖਦੇ ਆ ਕਦੋਂ ਲੱਗੂਗਾ। ਅੱਜ ਚੌਥਾ ਦਿਨ ਆ ਆਪਣੀ ਆਪਣੇ ਮੰਡੀ 'ਚ ਕਣਕ ਸਿੱਟੀ ਨੂੰ। ਲਓ ਜੀ, ਅੱਜ ਛੇਵਾਂ ਦਿਨ ਆ, ਅੱਜ ਫੇਰ ਨਹੀਂ ਇਹਨਾਂ ਨੇ ਢੇਰੀ ਬਣਾਈ। ਇਹਨਾਂ ਦੇ ਕਹਿੰਦੇ ਲੇਬਰ ਘੱਟ ਆ ਕਰਕੇ ਨਹੀਂ ਬਣਾਈ ਹੈਗੀ। ਦੇਖੋ ਕਦੋਂ ਬਣਾਉਣਗੇ। ਉਹ ਵੀ ਮਿੱਤਰੋ, ਅੱਜ ਹਫਤਾ ਹੋ ਗਿਆ ਤੇ ਅੱਜ ਹੀ ਢੇਰੀ ਬਣਾਉਣ ਲੱਗ ਗਏ ਤੇ ਅੱਜ ਹੀ ਕਹਿੰਦੇ ਕੰਡਾ ਲਾਵਾਂਗੇ। ਵੀ ਮਿੱਤਰੋ, ਕੰਡਾ ਲੱਗ ਗਿਆ ਚਾਰ ਵਜੇ ਤੇ ਤਿੰਨ ਵਜੇ ਦਾ ਆਇਆ ਹੋਇਆ ਮੈਂ ਤੇ ਸਵੇਰੇ ਢੇਰੀ ਬਣਾਉਣ ਲੱਗੇ ਸੀਗੇ ਤੇ ਚਾਰ ਵਜੇ ਇਹਨਾਂ ਨੇ ਕੰਡਾ ਲਾਇਆ। ਦੇਖਦੇ ਆ ਹੁਣ ਕਿੰਨੇ ਵਜੇ ਤਾਈਂ ਭਰਦੇ ਆ।
ਲਓ ਵੀ ਮਿੱਤਰੋ, ਆਪਣੀ ਰਾਤ ਤੁਲ ਗਈ ਸੀਗੀ ਕਣਕ ਤੇ ਰਾਤ ਹਨੇਰਾ ਹੋ ਗਿਆ ਸੀ ਖਾਸਾ। ਲਓ ਵੀ ਮਿੱਤਰੋ, ਆਪਣੀ ਕਣਕ ਵਿਕੀ ਨੂੰ ਹੋ ਗਿਆ ਹਫਤਾ ਤੇ ਅੱਜ ਬਣਾਉਣੀ ਆ ਤੂੜੀ, ਤੇ ਅੱਜ ਨੌ ਦਸ ਕੁ ਵਜੇ ਆਉਣਗੇ ਤੂੜੀ ਵਾਲੇ, ਤੇ ਜਦ ਥਾਈਂ ਆਪਾਂ ਵੱਢ ਲੈਂਦੇ ਆ ਹਰਾ। ਲਓ ਜੀ, ਹੁਣ ਤੂੜੀ ਵਾਲੀ ਮਸ਼ੀਨ ਲੱਗ ਗਈ। ਲਓ ਵੀ ਮਿੱਤਰੋ, ਕੱਲ੍ਹ ਆਪਾਂ ਚਾਰ ਟਰਾਲੀਆਂ ਮੁੱਲ ਲਈਆਂ ਸੀਗੀਆਂ, ਉਹ ਆਪਾਂ ਪੰਜ ਖਾਣਾ 'ਚ ਪਾਤੀਆਂ। ਆਹ ਵਾਲੇ ਪੰਜ ਖਾਣ ਨੇ। ਤੇ ਕਮੈਂਟ ਕਰਕੇ ਦੱਸੋ ਕਿੰਨਾ ਕਿੰਨਾ ਰੇਟ ਚੱਲਦਾ ਟਰਾਲੀ ਦਾ। ਤੇ ਇੱਕ ਆਪਣੇ ਆਹ ਦਸ ਖਾਣ ਨੇ, ਤੇ ਇਹ 'ਚ ਆਪਣੀਆਂ ਦੋ ਟਰਾਲੀਆਂ ਪੈ ਗਈਆਂ, ਤੇ ਉਸ ਤੋਂ ਬਾਅਦ ਹੋ ਗਈ ਮਸ਼ੀਨ ਖਰਾਬ। ਤੇ ਆਹ ਆਪਣਾ ਦਸ ਖਾਣਾ ਦਾ, ਇਹ 'ਚ ਦੇਖਦੇ ਆ ਕਿੰਨੀਆਂ ਕੁ ਟਰਾਲੀਆਂ ਪੈਂਦੀਆਂ ਨੇ। ਤੇ ਹਜੇ ਸਮਰਾਉਣ ਗਏ ਹੋਏ ਨੇ, ਕ੍ਰੋਸ ਟੁੱਟ ਗਈ ਕਹਿੰਦੇ। ਬਣ ਦੇਖਦੇ ਆ ਬਣਦਾ ਕੀ ਬਣਦਾ। ਲਓ ਵੀ ਮਿੱਤਰੋ, ਮਸ਼ੀਨ ਠੀਕ ਹੋ ਗਈ ਤੇ ਬਣਾਉਣ ਲੱਗ ਗਈ ਤੂੜੀ। ਲਓ ਵੀ ਮਿੱਤਰੋ, ਨੌ ਵੱਜ ਗਏ ਤੇ ਆਪਣੇ ਬੰਦੇ ਥੱਕ ਗਏ, ਤੇ ਸੱਤ ਟਰਾਲੀਆਂ ਆਪਣੀਆਂ ਆ ਗਈਆਂ। ਤੁਹਾਨੂੰ ਦਿਖਾਉਂਦੇ ਆ ਕਿੰਨਾ ਕੁ ਭਰ ਗਿਆ ਤੂੜੀ ਵਾਲਾ। ਤੇ ਬਾਕੀ ਕੱਲ੍ਹ ਨੂੰ ਆਉਣਗੀਆਂ ਟਰਾਲੀਆਂ। ਤੇ ਆਪਣਾ ਇੰਨਾ ਭਰ ਗਿਆ ਤੂੜੀ ਵਾਲਾ। ਦੇਖਦੇ ਹਾਂ ਕੱਲ੍ਹ ਨੂੰ ਕਿੰਨੀਆਂ ਟਰਾਲੀਆਂ ਬਣਦੀਆਂ ਨੇ। ਲਓ ਜੀ, ਹੁਣ ਕਰਦੇ ਹਾਂ ਰੋਟੀ ਪੈਕ ਭਈਆਂ ਦੀ। ਸਮਾਰ ਕੇ ਕਰ ਦਿੰਦੇ ਆ ਸਾਰਾ। ਲਓ ਵੀ, ਹੁਣ ਦਾਲ ਡੋਲੇ 'ਚ ਪਾਉਂਦੇ ਆ। ਲਓ ਵੀ, ਰੋਟੀ ਹੋ ਗਈ ਪੈਕ, ਹੁਣ ਫੜਾਵਾਂਗੇ। ਲਓ ਵੀ। ਤੇ ਰਾਤ ਇੱਕ ਟਰਾਲੀ ਹੋਰ ਆ ਗਈ ਸੀਗੀ, ਅੱਠ ਟਰਾਲੀਆਂ ਬਣੀਆਂ ਨੇ ਚਾਰ ਕਿੱਲੇ ਚੋਂ, ਤੇ ਦੋ ਐਤਕੀ ਘੱਟ ਨਿਕਲੀਆਂ ਨੇ, ਤੇ ਆਪਾਂ ਨੂੰ ਮੁੱਲ ਥੋੜ੍ਹੀ ਜਿਹੀ ਹੋਰ ਲੈਣੀ ਪੈਣੀ ਹੈ ਤੂੜੀ, ਕਿਉਂਕਿ ਚਾਰ ਟਰਾਲੀਆਂ ਆਪਾਂ ਮੁੱਲ ਲੈ ਲਈਆਂ ਸੀਗੀਆਂ, ਪੰਜ ਛੇ ਹੋਰ ਲਵਾਂਗੇ। ਲਓ ਵੀ, ਭਈਆਂ ਨੂੰ ਖਵਾਉਣ ਲੱਗਿਆ ਰੋਟੀ ਸਵੇਰ ਦੀ। ਬਾਹਰ ਹਵਾ ਚੱਲਦੀ ਸੀਗੀ, ਦਾਲ ਪਾਣੀ 'ਚ ਤੂੜੀ ਪਈ ਜਾਂਦੀ, ਇਸ ਕਰਕੇ ਆਪਾਂ ਅੰਦਰ ਖਵਾਉਣ ਲੱਗ ਗਏ ਰੋਟੀ। ਲਓ ਵੀ ਮਿੱਤਰੋ, ਆਪਣਾ ਤੂੜੀ ਵਾਲਾ ਭਰ ਗਿਆ, ਤੇ ਹੁਣ ਆਪਾਂ ਜਿੱਥੇ ਆਪਾਂ ਡੰਗਰ ਬੰਨ੍ਹਦੇ ਹੁੰਦੇ ਆ, ਟੀਨ ਵਾਲਾ ਬਰਾਂਡਾ, ਤੇ ਇਹ 'ਚ ਆਪਾਂ ਤੂੜੀ ਹੋਰ ਪਾ ਦੇਣੀ ਆ ਜਿੰਨੀ ਕੁ ਪਊ, ਇੱਥੇ ਕੁ ਤੱਕ ਪਾ ਦੇਣੀ ਆ ਆਪਾਂ, ਉਰੇ ਕੁ ਤੱਕ। ਤੇ ਆਹ ਡੰਗਰ ਕੱਢ ਕੇ ਅੱਧੀ ਕੁ ਉਰੇ ਪਾ ਦਾਂਗੇ। ਲਓ ਵੀ ਮਿੱਤਰੋ, ਆਖਰੀ ਟਰਾਲੀ ਆ, ਤੇ ਦੇਖਦੇ ਹਾਂ ਤੂੜੀ ਵਾਲਾ ਕਿੰਨਾ ਕੁ ਭਰ ਗਿਆ। ਲਓ ਜੀ, ਇੰਨਾ ਕੁ ਭਰ ਗਿਆ। ਲਓ ਜੀ, ਹੁਣ ਕਰਦੇ ਹਾਂ ਬਲੌਗ the and, ਤੇ ਚੈਨਲ ਨੂੰ ਫੋਲੋ ਕਰ ਦਿਓ ਤੇ ਕਮੈਂਟ ਕਰ ਦਿਓ।